ਇੱਕ ਆਜੜੀ ਬੱਕਰੀਆਂ ਚਾਰ ਰਿਹਾ ਹੈ। ਇਹਦੀ ਇੱਕ ਆਪਣੀ ਵੱਖਰੀ ਘਟਨਾ ਵਾਪਰਦੀ ਹੈ ਕਿ ਇਹ ਨਿਤ ਅਰਦਾਸਾਂ ਕਰਦਾ ਸੀ ਵੀ ਮਾਲਕਾ, ਕੋਈ ਐਸਾ ਕੌਤਕ ਵਰਤਾ, ਮੇਰੇ ਘਰ ਧੀ ਧਿਆਣੀ ਹੈ, ਮੈਂ ਉਹਦਾ ਵਿਆਹ ਕਰਨਾ, ਮੇਰੇ ਘਰ ਤਾਂ ਦੋ ਵਕਤ ਦੀ ਰੋਟੀ ਨਹੀਂ ਪੱਕਦੀ, ਦਾਤਿਆ ਮੈਂ ਕਿਵੇਂ ਵਿਆਹ ਕਰਾਂਗਾ। ਨਿਤ ਅਰਦਾਸਾਂ ਕਰਦਾ ਏ। ਸਤਿਗੁਰੂ ਪਾਤਸ਼ਾਹ ਜੀ ਜਦੋਂ ਮਹਾਰਾਜ ਘੋੜੇ ਤੋਂ ਉਤਰਦੇ ਨੇ ਨਾ, ਤੇ ਉਹ ਆਜੜੀ ਨੂੰ ਆਪਣੇ ਪਾਸ ਬੁਲਾਇਆ ਮਹਾਰਾਜ ਨੇ। ਤੇ ਆਜੜੀ ਵੇਖ ਕੇ ਬੜਾ ਹੈਰਾਨ ਆ ਵੀ ਲੱਗਦਾ ਕੋਈ ਬਾਦਸ਼ਾਹ ਦੇ ਬੜੇ ਖਾਸ ਨੇ, ਮਹਿੰਗੇ ਵਸਤਰ ਪਹਿਨੇ ਹੋਏ ਨੇ, ਘੋੜਿਆਂ ਤੇ ਚੜ੍ਹ ਕੇ ਆਏ ਨੇ। ਤਦੋਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਆਪਣਾ ਕੀਮਤੀ ਦੋਸ਼ਾਲਾ ਤੇ ਕੁਝ ਮੋਹਰਾਂ ਜਿਹੜੀਆਂ ਉਸ ਆਜੜੀ ਨੂੰ ਦਿੱਤੀਆਂ ਵੀ ਜਾ ਜਾ ਕੇ ਇਹਦੀ ਕੁਝ ਮਠਿਆਈ ਲੈ ਆ। ਇਹ ਆਜੜੀ ਜਾ ਕੇ ਹਲਵਾਈ ਦੀ ਦੁਕਾਨ ਤੇ ਜਦੋਂ ਉਹ ਮੋਹਰਾਂ ਤੇ ਦੁਸ਼ਾਲਾ ਵਿਛਾ ਕੇ ਮਠਿਆਈ ਲੈਣ ਲੱਗਿਆ ਨਾ, ਤਾਂ ਉਸੇ ਵਕਤ ਹਲਵਾਈ ਨੂੰ ਸ਼ੱਕ ਪੈ ਗਿਆ। ਉਹ ਕਹਿਣ ਲੱਗਾ ਵੀ ਇਹ ਇੰਨਾ ਮਹਿੰਗਾ ਕੀਮਤੀ ਦੁਸ਼ਾਲਾ ਤੇਰੇ ਕੋਲ ਕਿੱਥੋਂ ਆਇਆ? ਇਹ ਸੋਨੇ ਦੀਆਂ ਮੋਹਰਾਂ ਤੇਰੇ ਪਾਸ ਕਿੱਥੋਂ ਆਈਆਂ? ਉਹ ਕਹਿਣ ਲੱਗਾ ਵੀ ਕੋਈ ਬਾਦਸ਼ਾਹ ਦੇ ਦਰਬਾਰ ਵਿੱਚ ਆਏ ਨੇ, ਉਹ ਬਾਹਰ ਦਰਵਾਜ਼ੇ ਪਾਸ ਖੜੋਤੇ ਹੋਏ ਨੇ, ਉਹਨਾਂ ਮੈਨੂੰ ਇਹ ਦੁਸ਼ਾਲਾ ਦਿੱਤਾ ਏ ਤੇ ਆ ਪੈਸੇ ਮੋਹਰਾਂ ਦਿੱਤੀਆਂ ਨੇ ਵੀ ਜਾ ਕੇ ਮਠਿਆਈ ਖਰੀਦ ਲਿਆ, ਕਿਉਂਕਿ ਐਲਾਨ ਹੋਇਆ ਸੀ ਵੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਗ੍ਰਿਫਤਾਰ ਕਰਨਾ ਹੈ। ਤਦੋਂ ਇਸ ਹਲਵਾਈ ਨੇ ਸਤਰਕ ਕੀਤਾ ਉਸ ਸਮੇਂ ਦੇ ਫੌਜਦਾਰ ਨੂੰ, ਥਾਣੇਦਾਰ ਨੂੰ, ਕਿ ਮੇਰੇ ਪਾਸ ਇੱਕ ਆਜੜੀ ਆਇਆ, ਉਹਦੇ ਪਾਸ ਕੀਮਤੀ ਦੁਸ਼ਾਲਾ ਤੇ ਕੁਝ ਮੋਹਰਾਂ ਨੇ, ਮੈਨੂੰ ਲੱਗਦਾ ਵੀ ਕਿਸੇ ਦੀ ਚੋਰੀ ਕਰਕੇ ਲੈ ਕੇ ਆਇਆ। ਉਹ ਜਦੋਂ ਪੁੱਛਿਆ ਜਾਂਦਾ ਹੈ ਡਰਾ ਧਮਕਾ ਕੇ ਉਹਨੂੰ, ਤਾਂ ਉਹ ਦੱਸਦਾ ਵੀ ਆਓ ਮੇਰੇ ਨਾਲ ਤੁਰੋ, ਮੈਂ ਤੁਹਾਨੂੰ ਦਿਖਾਉਣਾ ਵਾ ਜਾ ਕੇ। ਜਦੋਂ ਦਿੱਲੀ ਦਰਵਾਜ਼ੇ ਦੇ ਪਾਸ ਪਹੁੰਚਦੇ ਨੇ, ਕੀ ਵੇਖਦੇ ਨੇ ਵੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਨਾਲ ਤਿੰਨ ਸਾਥੀ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਇਹ ਚਾਰਾਂ ਦੀ ਗ੍ਰਿਫਤਾਰੀ ਹੁੰਦੀ ਹੈ ਦਿੱਲੀ ਦਰਵਾਜ਼ੇ ਦੇ ਪਾਸ। ਤੇ ਉਸ ਆਜੜੀ ਨੂੰ ਕਹੇ ਮੁਤਾਬਕ ਵਿਸ਼ੇਸ਼ ਇਨਾਮ ਮਿਲੇ। ਇੰਨਾ ਕੁ ਪੈਸਾ ਮਿਲਿਆ ਕਿ ਉਹਦੀ ਧੀ ਦਾ ਵਿਆਹ ਬੜਾ ਵਧੀਆ ਤਰੀਕੇ ਨਾਲ ਹੋ ਗਿਆ।